ਅੱਜ ਉਹ ਪੱਪੀ ਦੇ ਘਰ ਦੇ ਬਾਹਰ ਆ ਕੇ, ਅੱਜ ਪੱਪੀ ਦੇ ਘਰੇ ਬਾਹਰ ਆ ਕੇ Surrender ਕਰ ਗਿਆ। ਮੈਂ ਅੱਜ ਹੈਰਾਨ ਹੋ ਗਿਆ ਬਈ ਇਹ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਇਹ ਬਾਹਰੋਂ ਆਏ ਆ, ਅੱਜ ਇੱਥੇ ਆ ਕੇ ਉਹਨਾਂ ਦੇ ਘਰ 'ਚ ਆ ਕੇ ਰਾਜਾ ਵੜਿੰਗ ਜਿਹੜਾ ਇਹ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਇਹ ਰਲੇ ਹੋਏ ਨੇ, ਇਹ ਰਲੇ ਹੋਏ ਨੇ ਤੇ ਘਰੇ ਆ ਕੇ Surrender ਕਰ ਗਿਆ ਅੱਜ ਰਾਜਾ ਪੱਪੀਜ ਦੇ ਹੱਕ 'ਚ। ਇਹ ਹਾਲਾਤ ਦੇਖੋ ਕੀ ਨੇ।
ਓ ਯਾਰ ਰਜਿੰਦਰ, ਫਿਰ ਹਟਦੇ ਨਹੀਂ ਯਾਰ, ਥੱਲੇ ਦਾ ਕਰ ਹੁਣ ਥੋੜਾ।
ਇਹ ਤੁਸੀਂ ਆਹ ਫੋਟੋਆਂ ਦੇਖੀਆਂ ਕਿ ਨਹੀਂ? ਆਏ ਸੀ ਕਿ ਨਹੀਂ ਉਰੇ?
ਯਾਰ ਰਜਿੰਦਰ, ਆ ਕੀ ਕੰਮ ਕਰਦਾ?
ਤੇ ਕੀ ਕਰਨਾ ਕਿ ਘਰੇ ਕੀ ਕਰਨ ਕੀ ਆਏ ਸੀ? ਚਾਹ ਪੀਣ। ਤੇ ਕਿਉਂ ਲੋਕਾਂ ਨੂੰ ਇੰਨਾ ਕਾਂਗਰਸੀਆਂ ਨੂੰ ਧੋਖਾ ਦਿੱਤਾ ਉਹਨਾਂ ਨੇ?
ਨਹੀਂ ਸੁਣਦੇ
ਕਿਉਂ ਲੋਕਾਂ ਨੂੰ ਇੰਨਾ ਧੋਖਾ ਦਿੱਤਾ?
ਉਹ ਯਾਰ, ਹੁਣ ਮੈਂ ਕੀ ਕਰਾਂ, ਉਹ ਖੜਾ ਕਰਤਾ ਉਹਨਾਂ ਫੇਸ ਤੇ।
ਤੇ ਅੱਜ ਤੁਹਾਡੇ ਚੈਨਲ ਦੇ ਮੂਹਰੇ ਸਾਰਿਆਂ ਨੂੰ ਆ ਕੇ ਮੂਹਰੇ ਉਹ ਅੱਜ ਉਰੇ ਆ ਕੇ ਸਾਰੀ congress ਪਾਰਟੀ ਨੂੰ ਅੱਜ ਥੱਲੇ ਪਾਤਾ, ਅੱਜ congress ਪਾਰਟੀ ਨੂੰ ਮੁੱਦਾ ਕਰਤਾ ਉਹਨਾਂ ਨੇ ਉਰੇ ਆ ਕੇ Surrender ਕਰਕੇ ਘਰੇ ਆ ਕੇ। ਅੱਜ congress ਪਾਰਟੀ ਨੂੰ ਮੈਂ ਪਹਿਲਾਂ ਕਹਿੰਦਾ ਸੀ ਵੀ ਜਾਗ ਜਾਓ, ਜਾਗ ਜਾਓ congress ਪਾਰਟੀ ਵਾਲਿਓ, ਇਹ ਸੌਦਾ ਹੋਇਆ ਹੋਇਆ।
ਚਲੋ ਛੋਟਾ ਬਾਈ, ਚਾਹ ਪੀਨੇ ਆ ਜੀ ਆਪਾਂ।
ਕੀ ਇਹ ਕੈਂਡੀਡੇਟ
ਆ ਜਾਓ, let's have a cup of tea.
ਨਹੀਂ, ਤੁਹਾਨੂੰ ਵੀ ਚਾਹ ਪੀਣ ਨੂੰ ਕਹਿ ਰਹੇ ਆ।
ਤੇ ਅੱਜ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਡਰੋਂ, ਕੇਜਰੀਵਾਲ ਤੇ
ਆ ਬ੍ਰਦਰ ਪੱਪੀ ਦੇ ਵੱਡੇ ਬ੍ਰਦਰ ਹੈ ਜੀ।
ਬਿੱਟੂ ਸਾਹਿਬ, ਬਿੱਟੂ ਸਾਹਿਬ, ਬਿੱਟੂ ਸਾਹਿਬ, ਇਹ ਰਾਜਾ ਵੜਿੰਗ ਨੇ ਕਿਹਾ ਸੀ ਕਿ ਪੱਪੀ ਨੂੰ ਹਰਾ ਕੇ ਇੱਥੋਂ ਭੇਜਾਂਗੇ।
ਭਗਵੰਤ ਮਾਨ ਦੇ ਡਰੋਂ
1 ਤਰੀਕ, 2 ਤਰੀਕ ਨੂੰ, ਮੈਂ 2 ਤਰੀਕ ਨੂੰ ਚਾਹ ਪੀਣ ਆਵਾਂਗਾ, 1 ਤਰੀਕ ਨੂੰ ਆ ਗਏ।
ਅੱਜ ਫਿਰ ਘਰੇ ਅੱਜ ਘਰੇ ਫਿਰ ਅੱਜ ਘਰੇ ਕੀ ਪੈਰ ਫੜਨਾ ਆ ਨਾ। ਮੈਂ ਪਹਿਲਾਂ ਹੀ ਕਹਿੰਦਾ ਸੀ ਵੀ ਇੱਕ ਐਸਾ ਕੇਸ ਆ ਇਹਦੇ ਭਗਵੰਤ ਮਾਨ ਕੋਲ, ਇਹਦਾ ਕੇਸ ਆ ਜਿਹੜਾ ਉਹ ਚਾਹੇ ਉਹਨਾਂ ਨੂੰ ਕਤਲ ਕੀਤਾ ਬੱਚਿਆਂ ਨੂੰ, ਉਹ ਚਾਹੇ ਇਹਦੇ ਵੱਸ ਦੀਆਂ ਬੌਡੀਆਂ। ਅੱਜ ਭਗਵੰਤ ਮਾਨ ਨੇ ਤੇ ਕੇਜਰੀਵਾਲ ਨੇ ਮਰੋੜੀ ਚ ਬਾਂਹ, ਮਰੋੜੀ ਬਾਂਹ ਤੇ ਸਿੱਧਾ ਗਿੱਦੜਵਾਹੇ ਤੋਂ ਵੋਟ ਪਾਉਣ ਗਿਆ ਸੀ ਰਾਜਾ ਵੜਿੰਗ, ਆ ਕੇ ਸਿੱਧਾ ਪੱਪੀ ਦੇ ਘਰੇ ਆ ਕੇ ਪੈਰਾਂ 'ਚ ਪਿਆ, Surrender ਕਰ ਗਿਆ।
ਤੁਸੀਂ ਬਿੱਟੂ ਜੀ, ਤੁਸੀਂ ਵੀ ਘਰ ਦੇ ਬਾਹਰ ਆਏ ਹੋ ਵਰਕਰਾਂ ਦੇ ਨਾਲ।
ਮੈਨੂੰ ਤਾਂ ਇਹ ਪਤਾ ਲੱਗਿਆ ਵੀ ਆ ਕੇ ਮੈਂ ਤਾਂ ਇਹ ਨੰਗਾ ਕਰਨ ਆਇਆ ਉਹਨੂੰ, ਮੈਨੂੰ ਤਾਂ ਪਤਾ ਲੱਗਿਆ ਵੀ ਸਾਰਾ ਮੀਡੀਆ, ਮੈਂ ਤਾਂ ਵੜਿੰਗ ਨੂੰ ਨੰਗਾ ਕਰਨ ਆਇਆ ਵੀ ਉਹ ਆ ਕੇ ਟੋਟਲ ਅੱਜ ਸਾਰੀ congress ਨੂੰ, ਉਰੇ ਲੁਧਿਆਣੇ ਦੀ congress ਨੂੰ, ਸਾਰੇ ਲੀਡਰਾਂ ਨੂੰ ਮੈਂ ਕਹਿੰਦਾ ਹਜੇ ਵੀ ਉੱਠ ਜਾਓ, ਹਜੇ ਵੀ ਉੱਠ ਜਾਓ। ਅੱਜ congress ਨੂੰ ਸਾਰੀ ਦਾ ਸੌਦਾ ਕਰ ਗਿਆ ਆ ਕੇ, ਸਾਰੀ congress ਜਿਹੜੀ ਆ ਲੁਧਿਆਣੇ ਦੀ ਮੁਕਾ ਗਿਆ ਅੱਜ। ਬਚ ਜਾਓ ਹਜੇ ਵੀ ਜਿਹੜੀ ਆ ਉਹ ਬਚ ਜਾਓ ਹਜੇ।
ਉਹ ਕਹਿੰਦੇ ਅਸੀਂ ਮੁਹੱਬਤ ਦੀ ਰਾਜਨੀਤੀ ਕਰਦੇ, ਉਹ ਕਹਿੰਦੇ ਮੁਹੱਬਤ ਦੀ ਰਾਜਨੀਤੀ ਕਰਦੇ ਆ।
ਚਾਹ ਪੀਏ ਬਾਈ ਜੀ, ਆ ਜਾਓ।
ਅੱਜ ਉਹ ਪੱਪੀ ਦੇ ਘਰ ਦੇ ਬਾਹਰ ਆ ਕੇ, ਅੱਜ ਪੱਪੀ ਦੇ ਘਰੇ ਬਾਹਰ ਆ ਕੇ Surrender ਕਰ ਗਿਆ। ਮੈਂ ਅੱਜ ਹੈਰਾਨ ਹੋ ਗਿਆ ਬਈ ਇਹ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਇਹ ਬਾਹਰੋਂ ਆਏ ਆ, ਅੱਜ ਇੱਥੇ ਆ ਕੇ ਉਹਨਾਂ ਦੇ ਘਰ 'ਚ ਆ ਕੇ ਰਾਜਾ ਵੜਿੰਗ ਜਿਹੜਾ ਇਹ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਇਹ ਰਲੇ ਹੋਏ ਨੇ, ਇਹ ਰਲੇ ਹੋਏ ਨੇ ਤੇ ਘਰੇ ਆ ਕੇ Surrender ਕਰ ਗਿਆ ਅੱਜ ਰਾਜਾ ਪੱਪੀਜ ਦੇ ਹੱਕ 'ਚ। ਇਹ ਹਾਲਾਤ ਦੇਖੋ ਕੀ ਨੇ।
ਓ ਯਾਰ ਰਜਿੰਦਰ, ਫਿਰ ਹਟਦੇ ਨਹੀਂ ਯਾਰ, ਥੱਲੇ ਦਾ ਕਰ ਹੁਣ ਥੋੜਾ।
ਇਹ ਤੁਸੀਂ ਆਹ ਫੋਟੋਆਂ ਦੇਖੀਆਂ ਕਿ ਨਹੀਂ? ਆਏ ਸੀ ਕਿ ਨਹੀਂ ਉਰੇ?
ਯਾਰ ਰਜਿੰਦਰ, ਆ ਕੀ ਕੰਮ ਕਰਦਾ?
ਤੇ ਕੀ ਕਰਨਾ ਕਿ ਘਰੇ ਕੀ ਕਰਨ ਕੀ ਆਏ ਸੀ? ਚਾਹ ਪੀਣ। ਤੇ ਕਿਉਂ ਲੋਕਾਂ ਨੂੰ ਇੰਨਾ ਕਾਂਗਰਸੀਆਂ ਨੂੰ ਧੋਖਾ ਦਿੱਤਾ ਉਹਨਾਂ ਨੇ?
ਨਹੀਂ ਸੁਣਦੇ
ਕਿਉਂ ਲੋਕਾਂ ਨੂੰ ਇੰਨਾ ਧੋਖਾ ਦਿੱਤਾ?
ਉਹ ਯਾਰ, ਹੁਣ ਮੈਂ ਕੀ ਕਰਾਂ, ਉਹ ਖੜਾ ਕਰਤਾ ਉਹਨਾਂ ਫੇਸ ਤੇ।
ਤੇ ਅੱਜ ਤੁਹਾਡੇ ਚੈਨਲ ਦੇ ਮੂਹਰੇ ਸਾਰਿਆਂ ਨੂੰ ਆ ਕੇ ਮੂਹਰੇ ਉਹ ਅੱਜ ਉਰੇ ਆ ਕੇ ਸਾਰੀ congress ਪਾਰਟੀ ਨੂੰ ਅੱਜ ਥੱਲੇ ਪਾਤਾ, ਅੱਜ congress ਪਾਰਟੀ ਨੂੰ ਮੁੱਦਾ ਕਰਤਾ ਉਹਨਾਂ ਨੇ ਉਰੇ ਆ ਕੇ Surrender ਕਰਕੇ ਘਰੇ ਆ ਕੇ। ਅੱਜ congress ਪਾਰਟੀ ਨੂੰ ਮੈਂ ਪਹਿਲਾਂ ਕਹਿੰਦਾ ਸੀ ਵੀ ਜਾਗ ਜਾਓ, ਜਾਗ ਜਾਓ congress ਪਾਰਟੀ ਵਾਲਿਓ, ਇਹ ਸੌਦਾ ਹੋਇਆ ਹੋਇਆ।
ਚਲੋ ਛੋਟਾ ਬਾਈ, ਚਾਹ ਪੀਨੇ ਆ ਜੀ ਆਪਾਂ।
ਕੀ ਇਹ ਕੈਂਡੀਡੇਟ
ਆ ਜਾਓ, ਲੈ ਸਾਰਾ ਕੱਪ।
ਤੇ ਅੱਜ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਡਰੋਂ, ਕੇਜਰੀਵਾਲ ਤੇ
ਆ ਬ੍ਰਦਰ ਪੱਪੀ ਦੇ ਵੱਡੇ ਬ੍ਰਦਰ
ਬਿੱਟੂ ਸਾਹਿਬ, ਬਿੱਟੂ ਸਾਹਿਬ, ਬਿੱਟੂ ਸਾਹਿਬ, ਇਹ ਰਾਜਾ ਵੜਿੰਗ ਨੇ ਕਿਹਾ ਸੀ ਕਿ ਪੱਪੀ ਨੂੰ ਹਰਾ ਕੇ ਇੱਥੋਂ ਭੇਜਾਂਗੇ 1 ਤਰੀਕ, 2 ਤਰੀਕ ਨੂੰ।
ਭਗਵੰਤ ਮਾਨ ਦੇ ਡਰੋਂ
ਮੈਂ 2 ਤਰੀਕ ਨੂੰ ਚਾਹ ਪੀਣ ਆਵਾਂਗਾ, 1 ਤਰੀਕ ਨੂੰ ਆ ਗਏ।
ਅੱਜ ਫਿਰ ਘਰੇ ਅੱਜ ਘਰੇ ਫਿਰ ਅੱਜ ਘਰੇ ਕੀ ਪੈਰ ਫੜਨਾ ਆ ਨਾ। ਮੈਂ ਪਹਿਲਾਂ ਹੀ ਕਹਿੰਦਾ ਸੀ ਵੀ ਇੱਕ ਐਸਾ ਕੇਸ ਆ ਇਹਦੇ ਭਗਵੰਤ ਮਾਨ ਕੋਲ, ਇਹਦਾ ਕੇਸ ਆ ਜਿਹੜਾ, ਉਹ ਚਾਹੇ ਉਹਨਾਂ ਨੂੰ ਕਤਲ ਕੀਤਾ ਬੱਚਿਆਂ ਨੂੰ, ਉਹ ਚਾਹੇ ਇਹਦੇ ਵੱਸ ਦੀਆਂ ਬੌਡੀਆਂ। ਅੱਜ ਭਗਵੰਤ ਮਾਨ ਨੇ ਤੇ ਕੇਜਰੀਵਾਲ ਨੇ ਮਰੋੜੀ ਚ ਬਾਂਹ, ਮਰੋੜੀ ਬਾਂਹ ਤੇ ਸਿੱਧਾ ਗਿੱਦੜਵਾਹੇ ਤੋਂ ਵੋਟ ਪਾਉਣ ਗਿਆ ਸੀ ਰਾਜਾ ਵੜਿੰਗ, ਆ ਕੇ ਸਿੱਧਾ ਪੱਪੀ ਦੇ ਘਰੇ ਆ ਕੇ ਪੈਰਾਂ 'ਚ ਪਿਆ, Surrender ਕਰ ਗਿਆ।
ਤੁਸੀਂ ਬਿੱਟੂ ਜੀ, ਤੁਸੀਂ ਵੀ ਘਰ ਦੇ ਬਾਹਰ ਆਏ ਹੋ ਵਰਕਰਾਂ ਦੇ ਨਾਲ।
ਮੈਨੂੰ ਤਾਂ ਇਹ ਪਤਾ ਲੱਗਿਆ ਵੀ ਆ ਕੇ ਮੈਂ ਤਾਂ ਇਹ ਨੰਗਾ ਕਰਨ ਆਇਆ ਉਹਨੂੰ। ਮੈਨੂੰ ਤਾਂ ਪਤਾ ਲੱਗਿਆ ਵੀ ਸਾਰਾ ਮੀਡੀਆ, ਮੈਂ ਤਾਂ ਵੜਿੰਗ ਨੂੰ ਨੰਗਾ ਕਰਨ ਆਇਆ ਵੀ ਉਹ ਆ ਕੇ ਟੋਟਲ ਅੱਜ ਸਾਰੀ congress ਨੂੰ, ਉਰੇ ਲੁਧਿਆਣੇ ਦੀ congress ਨੂੰ, ਸਾਰੇ ਲੀਡਰਾਂ ਨੂੰ ਮੈਂ ਕਹਿੰਦਾ ਹਜੇ ਵੀ ਉੱਠ ਜਾਓ, ਹਜੇ ਵੀ ਉੱਠ ਜਾਓ। ਅੱਜ congress ਨੂੰ ਸਾਰੀ ਦਾ ਸੌਦਾ ਕਰ ਗਿਆ ਆ ਕੇ, ਸਾਰੀ congress ਜਿਹੜੀ ਆ ਲੁਧਿਆਣੇ ਦੀ ਮੁਕਾ ਗਿਆ ਅੱਜ। ਬਚ ਜਾਓ ਹਜੇ ਵੀ ਜਿਹੜੀ ਆ ਉਹ ਬਚ ਜਾਓ ਹਜੇ।
ਉਹ ਕਹਿੰਦੇ ਸੀ ਮੁਹੱਬਤ ਦੀ ਰਾਜਨੀਤੀ ਕਰਦੇ, ਉਹ ਕਹਿੰਦੇ ਮੁਹੱਬਤ ਦੀ ਰਾਜਨੀਤੀ ਕਰਦੇ ਆ।
ਚਾਹ ਪੀਏ ਬਾਈ ਜੀ, ਆ ਜਾਓ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।